ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਆਪ ਸਭ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ Malaksidhu vlogs ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪਾਉਂਟਾ ਸਾਹਿਬ, ਜੋ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ ਇਹ ਸਥਾਨ। ਤੇ ਇਹ ਸਥਾਨ ਦਾ ਨਾਮ ਤੋਂ ਹੀ ਪਤਾ ਲੱਗਦਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਆਪਣਾ ਪਹਿਲੀ ਵਾਰੀ ਇੱਥੇ ਪੈਰ ਰੱਖਿਆ ਸੀ, ਪਾਉ ਰੱਖਿਆ ਸੀ ਪਾਉਂਟਾ ਸਾਹਿਬ, ਜਾਂ ਉਹਨਾਂ ਦੇ ਘੋੜੇ ਦਾ ਕਹਿ ਸਕਦੇ ਹਾਂ ਆਪਾਂ, ਉਸ ਤੋਂ ਇਸ ਸਥਾਨ ਦਾ ਨਾਮ ਪਿਆ ਪਾਉਂਟਾ ਸਾਹਿਬ। ਤੇ ਅੱਜ ਇੱਥੇ ਉਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਚੱਲਦੇ ਹਾਂ ਇੱਥੋਂ ਦੇ ਹੋਰ ਇਤਿਹਾਸ ਬਾਰੇ ਆਪਾਂ ਜਾਣਦੇ ਹਾਂ। ਇੱਥੇ ਗੁਰੂ ਸਾਹਿਬ 4.5 ਸਾਲ ਰਹੇ ਸੀ ਤਕਰੀਬਨ, ਲੰਮਾ ਸਮਾਂ ਆਪਣੀ ਜ਼ਿੰਦਗੀ ਦਾ ਜੋ ਇੱਥੇ ਬਤੀਤ ਕੀਤਾ ਸੀ। ਤੇ ਚੱਲਦੇ ਹਾਂ, ਨਤਮਸਤਕ ਹੁੰਦੇ ਹਾਂ, ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਤੇ ਇੱਥੋਂ ਹੀ ਆਪਾਂ ਪਹਿਲਾ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਹੌਲੀ ਹੌਲੀ ਹੁੰਦੇ ਹੋਏ ਆਪਾਂ ਹੇਮਕੁੰਟ ਸਾਹਿਬ ਤੱਕ ਜਾਣਾ। ਜਿੰਨੇ ਵੀ ਗੁਰਦੁਆਰਾ ਸਾਹਿਬ, ਜਿੰਨੀਆਂ ਵੀ ਜਗ੍ਹਾ ਆਈਆਂ ਵਿੱਚ ਆਪਾਂ ਸਾਰੀਆਂ ਐਕਸਪਲੋਰ ਕਰਾਂਗੇ।
Gurdwara Shri Paonta Sahib ਪਾਤਸ਼ਾਹੀ ਦਸਵੀਂ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਗੁਰਦੁਆਰਾ ਸਾਹਿਬ ਦਾ ਜੋ ਨੀਂਹ ਪੱਥਰ ਰੱਖਿਆ ਸੀ ਅਤੇ ਇਹ ਗੁਰਦੁਆਰਾ ਸਾਹਿਬ ਹੈ ਜੋ Sirmaur ਡਿਸਟ੍ਰਿਕਟ ਦੇ ਵਿੱਚ ਹੈ, ਹਿਮਾਚਲ ਪ੍ਰਦੇਸ਼ ਦੇ ਵਿੱਚ। ਇਸ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਜੀ 4 ਸਾਲ ਤੋਂ ਵੀ ਵੱਧ ਸਮਾਂ ਰਹੇ ਸੀ ਅਤੇ ਗੁਰੂ ਜੀ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਦੀ ਬੇਨਤੀ 'ਤੇ 1685 ਨੂੰ ਇੱਥੇ ਪਹੁੰਚੇ ਸੀ ਇਸ ਸਥਾਨ 'ਤੇ। ਇਸ ਸਥਾਨ 'ਤੇ ਹੀ ਜੋ ਗੁਰੂ ਸਾਹਿਬ ਜੀ ਦੇ ਵੱਡੇ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਦਾ ਜੋ ਜਨਮ ਹੋਇਆ ਸੀ। ਅਤੇ ਆਜੋ ਚੱਲਦੇ ਹਾਂ, ਇੱਥੋਂ ਦੇ ਹੋਰ ਇਤਿਹਾਸ ਬਾਰੇ ਜਾਣਦੇ ਹਾਂ। ਪਹਿਲਾਂ ਨਤਮਸਤਕ ਹੁੰਦੇ ਹਾਂ, ਦਰਸ਼ਨ ਕਰਦੇ ਹਾਂ, ਮੱਥਾ ਟੇਕਦੇ ਹਾਂ। ਆਜੋ ਜੀ।
ਵਾਹਿਗੁਰੂ ਵਾਹਿਗੁਰੂ। ਹਰਿ ਕੀਰਤਨੋ ਓ ਵਿਰਲਾ ਤੀਰੈ ਤੀਰੈ ਤੀਰੈ। ਵਾਹਿਗੁਰੂ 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 ਜੀ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਸੰਬੰਧਿਤ ਕਲਮਾਂ ਅਤੇ ਵੱਖ-ਵੱਖ ਸ਼ਸਤਰ ਨੇ ਜੋ ਇੱਥੇ ਸਾਂਭ ਸੰਭਾਲ ਕੇ ਰੱਖੇ ਗਏ ਨੇ। ਤਲਵਾਰਾਂ, ਜੋ ਬੰਦੂਕਾਂ, ਜੋ ਪਿਸਟਲ ਅਤੇ ਉਹਨਾਂ ਦਾ ਕੜਾ ਅਤੇ ਖੰਡਾ ਅਤੇ ਕਲਮਾਂ ਜਿਨ੍ਹਾਂ ਦਾ ਪ੍ਰਯੋਗ ਕਰਦੇ ਹੁੰਦੇ ਸੀ ਉਹ ਡੇਲੀ ਲਾਈਫ ਦੇ ਵਿੱਚ, ਉਹ ਸਾਰੇ ਇੱਥੇ ਸੰਭਾਲ ਕੇ ਰੱਖੇ ਗਏ ਹਨ ਇਸ ਵਿੰਡੋ ਦੇ ਵਿੱਚ।
ਜਾਂ ਕਰ ਹਰ ਜਗ ਹਰ ਚਿਤ ਤੁਧ ਮਹਿ।
ਔਰ ਗੁਰਦੁਆਰਾ ਸਾਹਿਬ ਦੇ ਲੈਫਟ ਸਾਈਡ 'ਤੇ ਹੀ ਹੈ ਜੋ ਲੰਗਰ ਹਾਲ ਬਣਿਆ ਹੋਇਆ ਹੈ ਔਰ ਨਾਲ ਹੀ ਜੋ ਕਵੀ ਦਰਬਾਰ ਹੈ ਅਤੇ ਦਸਤਾਰ ਸਥਾਨ ਹੈ, ਉੱਥੇ ਵੀ ਆਪਾਂ ਜਾਵਾਂਗੇ। ਪਹਿਲਾਂ ਲੰਗਰ 'ਚ ਚੱਲਦੇ ਆਪਾਂ, ਲੰਗਰ ਛਕਦੇ ਹਾਂ, ਥੋੜ੍ਹੀ ਸੇਵਾ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਸਥਾਨ ਆਪਾਂ ਦੇਖਦੇ ਹਾਂ ਜਾ ਕੇ ਜੀ।
ਲੰਗਰ ਹਾਲ ਦੇ ਵਿੱਚ ਐਂਟਰ ਹੁੰਦੇ ਹੀ ਸਾਹਮਣੇ ਵਾਲੀ ਸਾਈਡ ਹੈ ਜੋ ਬਰਤਨਾਂ ਦੀ ਸੇਵਾ ਚੱਲ ਰਹੀ ਹੈ, ਜੂਠੇ ਬਰਤਨਾਂ ਦੀ। ਔਰ ਇੱਥੇ ਆਪਾਂ ਸੇਵਾ ਵੀ ਪਾ ਸਕਦੇ ਹਾਂ, ਜੋ ਆਪਣੀ ਬਿਲਡਿੰਗ ਦੀ ਕੰਸਟਰਕਸ਼ਨ ਚੱਲ ਰਹੀ ਹੈ ਲੰਗਰ ਹਾਲ ਦੀ। ਸੋ ਸੰਗਤਾਂ ਬੜੇ ਪ੍ਰੇਮ ਪਿਆਰ ਦੇ ਨਾਲ ਲੰਗਰ ਛਕ ਰਹੀਆਂ ਨੇ ਤੇ ਆਪਾਂ ਵੀ ਛਕਦੇ ਹਾਂ, ਆਜੋ।
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ
ਕਵੀ ਦਰਬਾਰ ਅਸਥਾਨ, ਇਹ ਕਵੀ ਦਰਬਾਰ ਸਥਾਨ ਹੈ ਜੀ ਸਾਹਮਣੇ। ਤੇ ਇੱਥੇ ਜੋ ਹੈ ਗੁਰੂ ਸਾਹਿਬ ਕਵਿਤਾਵਾਂ ਸੁਣਦੇ ਹੁੰਦੇ ਸੀ ਉਹਨਾਂ ਦੇ ਦਰਬਾਰੀ ਰਾਗੀਆਂ ਤੋਂ। ਤੇ ਇਸ ਦਾ ਜੋ ਇਤਿਹਾਸ ਹੈ, ਇਸ ਲੈਫਟ ਸਾਈਡ ਦੇ ਉੱਤੇ ਬੋਰਡ ਲਗਾ ਕੇ ਤਿੰਨੇ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਹੈ, ਪੰਜਾਬੀ, ਹਿੰਦੀ ਤੇ ਇੰਗਲਿਸ਼ ਦੇ ਵਿੱਚ। ਇਸ ਜਗ੍ਹਾ ਦੇ ਉੱਤੇ ਉਹ ਕਵਿਤਾਵਾਂ ਸੁਣਦੇ ਹੁੰਦੇ ਸੀ ਗੁਰੂ ਸਾਹਿਬ ਤੇ ਉਹਨਾਂ ਨੂੰ ਜੋ ਮੋਹਰਾਂ ਦਿੰਦੇ ਹੁੰਦੇ ਸੀ ਸੋਨੇ ਦੀਆਂ। ਤੇ ਜੋ ਯਮੁਨਾ ਨੂੰ ਵੀ ਸ਼ਾਂਤ ਕੀਤਾ ਸੀ ਗੁਰੂ ਸਾਹਿਬ ਜੀ ਨੇ, ਤੇ ਉਹ ਹੁਕਮ ਮੰਨ ਕੇ ਅੱਜ ਵੀ ਗੁਰੂ ਸਾਹਿਬ ਦਾ ਬੜੇ ਸ਼ਾਂਤਮਈ ਢੰਗ ਦੇ ਨਾਲ ਵਹਿ ਰਹੀ ਹੈ। ਆਜੋ ਆਪਾਂ ਕਰਦੇ ਹਾਂ ਦਰਸ਼ਨ, ਚੱਲਦੇ ਹਾਂ ਅੰਦਰ ਗੁਰੂ ਸਾਹਿਬ ਦੀ ਹਜ਼ੂਰੀ 'ਚ।
ਸਿਮਰਤ ਆਨੰਦ ਅਨੰਤਾ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਤੇ ਇਸ ਤੇ ਰਾਈਟ ਸਾਈਡ ਦੇ ਉੱਪਰ ਸੱਜੇ ਹੱਥ ਇਹ ਪੁਰਸ਼ਾਂ ਦੇ ਵਾਸਤੇ ਰਿਹਾਇਸ਼ ਦਾ ਸਥਾਨ ਵੀ ਬਣਿਆ ਹੋਇਆ ਹੈ, ਜੋ ਰਾਤ ਇੱਥੇ ਰੁਕ ਸਕਦੇ ਨੇ, ਵਿਸ਼ਰਾਮ ਕਰ ਸਕਦੇ ਨੇ। ਸਾਰਾ ਖੁੱਲ੍ਹਾ ਹਾਲ ਬਣਾਇਆ ਹੋਇਆ ਹੈ। ਔਰ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਇਸ ਜਗ੍ਹਾ ਤੇ ਉੱਤੇ ਲਿਖਿਆ ਹੋਇਆ ਹੈ, ਦਰਬਾਰ ਸ਼੍ਰੀ paontasahib, ਤਿੰਨੇ ਭਾਸ਼ਾਵਾਂ ਦੇ ਵਿੱਚ, ਹਿੰਦੀ, ਇੰਗਲਿਸ਼, ਪੰਜਾਬੀ ਦੇ ਵਿੱਚ। ਤੇ ਇਸ ਤੋਂ ਅੱਗੇ ਆ ਕੇ ਹੁੰਦਾ ਜੀ ਗੋਬਿੰਦ ਘਾਟ, ਜਿੱਥੇ ਗੁਰੂ ਸਾਹਿਬ ਜੀ ਨੇ ਯਮੁਨਾ ਨੂੰ ਸ਼ਾਂਤ ਕੀਤਾ ਸੀ। ਫਿਲਹਾਲ ਤਾਂ ਇੱਥੋਂ ਜੋ ਰਸਤਾ ਹੈ ਉਹ ਬੰਦ ਕੀਤਾ ਗਿਆ ਹੈ, ਇਹ ਕੰਸਟਰਕਸ਼ਨ ਹੈ ਜੋ ਹਾਲੇ ਚੱਲ ਰਹੀ ਹੈ, ਸੀੜੀਆਂ ਬਣ ਰਹੀਆਂ ਨੇ ਥੱਲੇ ਤੱਕ। ਸੋ ਸੰਗਤ ਜਾਂਦੀ ਹੈ ਪਰ ਬਾਹਰ ਦੀ ਰਸਤਾ ਬਣਾਇਆ ਗਿਆ ਜਾਣ ਵਾਸਤੇ ਨੀਚੇ। ਸੋ ਸਾਹਮਣੇ ਸੰਗਤ ਜਾ ਕੇ ਇਸ਼ਨਾਨ ਵੀ ਕਰਦੀ ਹੈ ਯਮੁਨਾ ਦੇ ਵਿੱਚ। ਤੋ ਜੋ ਯਮੁਨਾ ਹੈ ਉਹ ਬਿਲਕੁਲ ਸ਼ਾਂਤ ਕਰ ਦਿੱਤੀ ਸੀ ਗੁਰੂ ਸਾਹਿਬ ਨੇ। ਤੋ ਜੋ ਅੱਜ ਵੀ ਹੈ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਇਹ ਵਹਿ ਰਹੀ ਹੈ।
ਸੋ ਇਸ ਦੇ ਨਾਲ ਹੀ ਇਹ ਸਾਹਮਣੇ ਹੈ ਜੀ ਦਸਤਾਰ ਸਥਾਨ, ਜਿੱਥੇ ਗੁਰੂ ਸਾਹਿਬ ਜੋ ਆਪਣੀ ਦਸਤਾਰ ਸਜਾਇਆ ਕਰਦੇ ਸੀ, ਜੋ ਕੰਘਾ ਕਰਿਆ ਕਰਦੇ ਸੀ ਤੇ ਹੋਰ ਜੋ ਮੁਕਾਬਲੇ ਵੀ ਕਰਵਾਇਆ ਕਰਦੇ ਸੀ ਦਸਤਾਰਬੰਦੀ ਦੇ, ਤੇ ਸੁੰਦਰ ਦਸਤਾਰ ਬੰਨ੍ਹਣ ਵਾਲੇ ਨੂੰ ਇਨਾਮ ਵੀ ਦਿੱਤੇ ਜਾਂਦੇ ਸੀ ਗੁਰੂ ਸਾਹਿਬ ਵੱਲੋਂ।
ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ।
ਇਸ ਦਸਤਾਰ ਸਥਾਨ ਦੇ ਨਾਲ ਹੀ ਜੋ ਯਮੁਨਾ ਨਦੀ ਹੈ ਵਹਿੰਦੀ ਹੈ ਤੇ ਸਾਰੀ ਸੰਗਤ ਇੱਥੇ ਖੜ੍ਹ ਕੇ ਜੋ ਦਰਸ਼ਨ ਕਰਦੀ ਹੈ। ਸੋ ਬਹੁਤ ਹੀ ਸ਼ਾਂਤਮਈ ਢੰਗ ਦੇ ਨਾਲ ਜੋ ਯਮੁਨਾ ਹੈ ਉਹ ਵਹਿ ਰਹੀ ਹੈ ਇਸ ਟਾਈਮ। ਯਮੁਨਾ ਦਾ ਜੋ ਪਾਣੀ ਹੈ ਬਹੁਤ ਹੀ ਘੱਟ ਹੈ ਵੈਸੇ ਇਸ ਟਾਈਮ, ਪਰ ਫਿਰ ਵੀ ਜੋ ਸਾਈਡ 'ਤੇ ਸੰਗਤ ਫਿਰ ਵੀ ਜਾ ਕੇ ਜੋ ਇਸ਼ਨਾਨ ਹੈ ਜੋ ਉਹ ਕਰ ਰਹੀ ਹੈ ਨੀਚੇ ਜਾ ਕੇ। ਸੋ ਇਹਦਾ ਰਸਤਾ ਜੋ ਬਾਹਰ ਦੀ ਹੈ ਜਾਣ ਦਾ ਨੀਚੇ।
ਇਸ ਯਮੁਨਾ ਨਦੀ ਨੂੰ ਦਸ਼ਮੇਸ਼ ਪਿਤਾ ਜੀ ਨੇ ਆਪਣੀ ਕਿਰਪਾ ਸਦਕਾ ਇਸ ਦਾ ਜੋ ਸ਼ੋਰ ਸੀ ਉਹ ਰੋਕ ਦਿੱਤਾ ਸੀ, ਜੋ ਜਮੀ ਸ਼ਾਂਤਮਈ ਢੰਗ ਦੇ ਨਾਲ ਵਹਿੰਦੀ ਹੈ ਹੁਣ ਵੀ। ਇਹਦਾ ਕੋਈ ਪਾਣੀ ਦੀ ਆਵਾਜ਼ ਤੱਕ ਨਹੀਂ ਆਉਂਦੀ, ਕਿਉਂਕਿ ਨਾਲ ਹੀ ਕਵੀ ਦਰਬਾਰ ਸੀ ਇੱਥੇ। ਸੋ ਦੇਖ ਸਕਦੇ ਹਾਂ ਆਪਾਂ।
ਔਰ ਇਸ ਸਥਾਨ ਦੇ ਨਾਲ ਹੀ ਹੈ ਜੀ ਸ਼ੀਸ਼ ਮਹਿਲ ਬਣਿਆ ਹੋਇਆ ਹੈ। ਔਰ ਇਸ ਜਗ੍ਹਾ ਉੱਪਰ ਵੀ ਜੋ ਅਖੰਡ ਪਾਠ ਸਾਹਿਬ ਹੈ ਉਹ ਸਹਿਜ ਪਾਠ ਆਰੰਭ ਰਹਿੰਦੇ ਹਨ। ਦੋ ਪਾਠੀ ਸਾਹਿਬਾਨ ਜੋ ਹਮੇਸ਼ਾ ਡਿਊਟੀ ਵਾਈਜ਼ ਪਾਠ ਹੈ ਜੋ ਕਰਦੇ ਰਹਿੰਦੇ ਹਨ।
ਅੰਮ੍ਰਿਤ ਪੀਓ ਸਦਾ ਚਿਰ ਜੀਉ, ਅੰਮ੍ਰਿਤ ਪੀਓ ਸਦਾ ਚਿਰ ਜੀਉ। ਜਿਸ ਸਿਮਰਤ ਸਭ ਕਿਲਬਿਖ ਨਾਸੈ।
ਤੇ ਇਸ ਦਸਤਾਰ ਸਥਾਨ ਦੇ ਉੱਪਰ ਦਸ਼ਮੇਸ਼ ਪਿਤਾ ਆਪਣੀ ਦਸਤਾਰ ਸਜਾਇਆ ਕਰਦੇ ਸੀ ਤੇ ਜੋ ਸੁੰਦਰ ਦਸਤਾਰ ਬੰਨ੍ਹਦਾ ਸੀ ਉਹਨੂੰ ਇਨਾਮ ਵੀ ਦਿੱਤੇ ਜਾਂਦੇ ਸੀ ਗੁਰੂ ਪਾਤਸ਼ਾਹ ਵੱਲੋਂ।
ਤੇ ਭੰਗਾਣੀ ਦੇ ਯੁੱਧ ਦੇ ਵਿੱਚ ਜਦੋਂ ਪੀਰ ਬੁੱਧੂ ਸ਼ਾਹ ਜੀ ਤੇ ਦੋ ਪੁੱਤਰ ਵੀ ਜੋ ਸ਼ਹੀਦ ਹੋ ਗਏ ਸੀ, ਤੇ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ ਸੀ ਵੀ ਤੁਹਾਡੇ ਜੋ ਕੰਘੇ ਦੇ ਵਿੱਚ ਜੋ ਵਾਲਾਂ ਸਮੇਤ ਮੈਨੂੰ ਕੰਘਾ ਦੇ ਦਿਓ ਤੁਸੀਂ ਆਪਣਾ, ਤੇ ਮੈਨੂੰ ਤੁਹਾਡੀ ਦਸਤਾਰ ਵੀ ਚਾਹੀਦੀ ਹੈ। ਤੇ ਗੁਰੂ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਆਪਣੀ ਦਸਤਾਰ ਅੱਧੀ ਤੇ ਕੰਘਾ ਦਿੱਤਾ ਸੀ ਵਾਲਾਂ ਸਮੇਤ ਉਸੇ ਸਥਾਨ ਤੇ। ਤੇ ਇਹ ਸ਼ੀਸ਼ ਮਹਿਲ ਹੈ ਨਾਲ, ਤੇ ਇਸ ਸਥਾਨ ਦੇ ਉੱਪਰ ਹੀ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ, ਬਾਬਾ ਜੀ ਦੇ ਸਾਹਿਬਜ਼ਾਦੇ ਦਾ ਜਨਮ ਵੀ ਹੋਇਆ ਸੀ। ਇਹ ਸਾਰੇ ਉਹੀ ਸਥਾਨ ਨੇ।
ਔਰ ਇਹ ਗੁਰਦੁਆਰਾ ਸ਼੍ਰੀ paonta sahib ਦਾ ਜੋ ਮਾਡਲ ਬਣਾਇਆ ਹੋਇਆ ਸਾਰਾ ਗੁਰਦੁਆਰਾ ਸਾਹਿਬ ਦਾ ਸਾਰਾ ਓਵਰਵਿਊ ਦਿਖਦਾ ਹੈ। ਸੋ ਕੁਝ ਤਾਂ ਏਰੀਆ ਹੈ ਜੋ ਅੰਡਰ ਕੰਸਟਰਕਸ਼ਨ ਹਾਲੇ ਚੱਲ ਰਿਹਾ ਹੈ, ਜਿਵੇਂ ਸੰਗਤਾਂ ਦਾ ਜੋ ਹੈ ਬਹੁਤ ਜ਼ਿਆਦਾ ਜ਼ੋਰ ਕਈ ਵਾਰੀ ਪੈ ਜਾਂਦਾ ਹੈ, ਸੋ ਇਸ ਕਰਕੇ ਜੋ ਕਮਰੇ ਰਿਹਾਇਸ਼ ਦਾ ਪ੍ਰਬੰਧ ਹੈ ਜੋ ਉਹ ਕੀਤਾ ਜਾ ਰਿਹਾ, ਕੰਸਟਰਕਸ਼ਨ ਚੱਲ ਰਹੀ ਹੈ ਹਾਲੇ। ਸੋ ਇਸ ਦੇ ਨਾਲ ਹੀ ਜੋ ਲੈਫਟ ਸਾਈਡ ਦੇ ਉੱਤੇ ਹੈ ਜੋ ਕੜਾਹ ਪ੍ਰਸ਼ਾਦ ਜੋ ਦੇਗ ਹੈ ਉਹ ਮਿਲਦੀ ਹੈ। ਔਰ ਇਹ ਸੀ ਸ਼੍ਰੀ paonta sahib ਦਾ ਇਤਿਹਾਸ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਦੀ ਤਰਫ, ਯਾਤਰਾ ਜੋ ਆਪਣੀ ਹਾਲੇ ਕਾਫੀ ਪਈ ਹੈ, Hemkundsahib ਤੱਕ ਜਾਣਾ ਹੈ। ਸੋ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹੋ ਜਿਹੀ ਹੋਰ ਵੀਡੀਓਜ਼ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਸਤਿ ਸ੍ਰੀ ਅਕਾਲ।